ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਦੇ ਆਪਣੇ ਨਵੇਂ ਬਲੌਗ 'ਚ ਤੁਹਾਨੂੰ ਜੀ ਇੱਕ ਆਪਾਂ ਚੀਜ਼ ਦਿਖਾਉਣ ਲੱਗੇ, ਕਰਤਾਰ ਦੀ, ਜਿਹੜੀ ਸਭ ਤੋਂ ਪਹਿਲਾਂ ਚੱਲਦੀ ਸੀ, ਜਿਹੜੀ ਇਹਨਾਂ ਨੇ ਪਹਿਲਾ ਮਾਡਲ ਬਣਾਇਆ ਸਾਰਿਆਂ ਤੋਂ ਪਹਿਲੇ, ਆਪਾਂ ਤੁਹਾਨੂੰ ਉਹ ਦਿਖਾਉਂਦੇ ਹਾਂ। ਆਪਾਂ ਤੁਹਾਨੂੰ ਇਹ ਪੀਸ ਦਿਖਾ ਰਹੇ ਹਾਂ ਜਿਹੜਾ ਇਹਨਾਂ ਨੇ ਸਭ ਤੋਂ ਪਹਿਲੇ ਤਿਆਰ ਕੀਤਾ। ਇਹ ਤਕਰੀਬਨ ਚੱਲਿਆ ਹੀ ਹੋਇਆ। ਇੱਧਰ ਇੱਕ ਸੀਪੂ, ਇੱਧਰ ਆ। ਇਹਦਾ ਪਹਿਲਾਂ ਗੇਅਰ ਵੇਖ, ਗੇਅਰ ਕਿੱਥੇ ਗਿਆ ਇਹਦਾ?
ਗੇਅਰ ਦਾ ਹੈ।
ਹਾਂ।
ਆ ਗੇਅਰ ਯਾਰ।
ਗੇਅਰ ਤਾਂ ਉਦੋਂ ਹੀ ਬਹੁਤ ਤੱਕੜ ਸੀ ਨਾ। ਆ ਜੀ ਗੇਅਰ ਆ ਇਹਦਾ। ਬਾਕੀ ਦੇਖੋ ਜੀ, ਇਹ ਕਿੰਨੀ ਕੁ ਮਸ਼ੀਨ ਚੱਲੀ ਹੋਊਗੀ। ਟਾਂਕੇ ਪਹਿਲੇ ਚੈੱਕ ਕਰੋ, ਕਿੰਨਾ ਟਾਂਕਾ ਵੇਖ ਕਿੰਨਾ ਲੱਗਾ ਇੱਧਰ। ਆ ਕੋਈ ਆਈਡਲ ਨਹੀਂ ਖੜਦਾ ਨਾ, ਟਾਂ ਲੇਅਰਾਂ ਹੀ ਭਰਾਤੀ ਤੁਹਾਡੀ ਸਾਈਡ ਤੇ ਨਾ, ਕੋਈ ਤੇਰੇ ਵਰਗੇ ਨਾ, ਵੇਖ ਕਿੱਥੋਂ ਤੱਕਰ। ਬਾਕੀ ਜੀ ਆਹ ਪਤਾ ਨਹੀਂ ਕੀ ਸਿਸਟਮ ਹੈ, ਚੈਸੀ ਚੂਸੀ ਸਾਰੀ ਇਹਦੀ ਹੱਲੀ ਹੋਈ ਆ ਵੀ, ਯਾਨੀ ਕਿ ਤੋਹਫਾ ਸੀ ਪਹਿਲੇ ਜਦੋਂ ਇਹਦੇ ਤੇ ਜਵਾਨੀ ਸੀ ਤੇ ਉਦੋਂ ਇਹਦੇ ਤੇ ਕੋਈ ਜ਼ਿੰਦਗੀ ਹੁੰਦੀ ਸੀ। ਆ ਦੇਖੋ ਦੁਬਾਰਾ ਫਿਰ ਜਿੱਦਾਂ ਕੋਈ ਜ਼ਿਮੀਂਦਾਰ ਚਲਾਉਂਦੇ ਚਲਾਉਂਦੇ ਰਹੇ ਟਾਂਕੇ ਵਗੈਰਾ, ਯਾਨੀ ਕਿ ਚੈਨਰ ਦੀ ਇਹਦੀ ਬਾਡੀ ਤਿਆਰ ਕੀਤੀ ਆ। ਆਏ ਆਏ, ਆਹ ਕੀ ਜੁਗਾੜ ਹੈ? ਉਹ ਬਗੀਚਾ, ਤੈਨੂੰ ਮਾੜੀ ਨੌਲੇਜ ਜ਼ਿਆਦਾ, ਤੂੰ ਦੱਸੀਂ।
ਝੂਲਾ।
ਹੈਂ?
ਝੂਲਾ ਕਿਸ਼ਤੀ।
ਝੂਲਾ। ਮੈਂ ਕਿਹਾ ਜਿਹੜੇ ਬੰਦੇ ਨੇ ਚਲਾਈ ਹੈ ਨਾ, ਹਨਾ, ਜਿਹੜੇ ਨੇ ਹਨਾ, ਉਦੋਂ ਦਾ ਮਾਹੌਲ ਦੇ ਹਿਸਾਬ 'ਚ ਵੇਖ ਲੈ ਵੀ ਆਹ ਚੀਜ਼ ਨਹੀਂ ਟਿਕਦੀ ਨਹੀਂ ਬਣੀ, ਕਿੰਨੀਆਂ ਲੇਅਰਾਂ ਨੇ ਲਵਾਤੀ ਆ ਹਨਾ ਉਸ ਟਾਈਮ 'ਚ। ਹਾਂ, ਇੱਥੇ ਆਈਡਲ ਵਗੈਰਾ ਕੁਝ ਲੱਗਦਾ ਸੀ। ਤੇ ਆਹ ਹਿੱਸਾ ਵੇਖ, ਹਿੱਸੇ ਦੇ ਵਿੱਚ ਕਿੰਨੇ ਟਾਂਕੇ ਲੱਗੇ ਹੋਏ। ਯਾਨੀ ਕਿ ਉਸ ਟਾਈਮ ਦੀ ਗੱਲ ਹੈ, ਅੱਜ ਤੋਂ ਕਿੰਨਾ ਮਾਡਲ ਹੋ ਗਈ ਇਹ?
ਇਹ 75 ਮਾਡਲ ਹੈ।
75, 1975 ਦੇ ਵਿੱਚ ਦੇਖੋ ਜੀ।
ਕਲੱਚ ਪਲੇਟ ਜੀ ਸਾਰਾ ਇੱਥੇ ਕਲੱਚ ਦਾ ਕੰਮ ਕਰਦੇ ਸੀ।
50 ਸਾਲ।
1975 ਦੇ ਵਿੱਚ ਵੇਖ ਲਓ ਵੀ ਇਹਨੇ ਕਿੰਨੀ ਕੁ ਕੰਡੀਸ਼ਨ ਸੀ, ਕਿੱਥੇ ਕਿੱਥੇ ਟਾਂਕਾ, ਸਾਰੀ ਥਾਂ ਤੇ ਲੇਅਰ ਹੀ ਹੈ।
ਟੁੱਟੀ ਥਾਂ ਥਾਂ।
ਹਾਂ।
ਆਹੀ ਇੰਜਨ ਚੱਲਦਾ ਉਦੋਂ।
ਇੱਧਰ ਵੀ ਇਹ ਚੀਜ਼ ਤੇ ਲੇਅਰਾਂ ਭਰੀਆਂ ਜੀ ਨਹੀਂ ਤੇ ਇਹਨੂੰ ਵੀ ਨਵਾਂ ਪੀਸ ਬਣਾ ਦਿਓ, ਇਹ ਕੰਮ ਚੀਜ਼ ਨਹੀਂ ਹੁੰਦੀ ਸੀ ਉਦੋਂ, ਯਾਨੀ ਕਿ ਆਪਣਾ ਕੰਮ ਨਾਲ ਮਤਲਬ ਸੀ ਕਿ
ਇਹਨੂੰ ਇੱਟ ਲੱਗਦੀ ਸੀ ਨਾ ਇਹ ਆਹ ਵਾਲੀ।
ਜਿਸ ਟਾਈਮ ਦੀ ਇਹ ਮਸ਼ੀਨ ਆ, ਉਦੋਂ ਇਹਦੇ ਪਿੱਛੇ ਗਾਹਕ ਕਿੰਨਾ ਹੋਊਗਾ ਤੇਰੇ ਹਿਸਾਬ ਨਾਲ?
ਦਿਨ ਭਰ ਚੱਲਦੀ।
ਇੱਧਰ ਯਾਰ ਗਾਹਕ ਦਾ ਵੇਖ ਕਿੱਡਾ ਘੁੰਮਟਾ ਲਾਇਆ ਉੱਤੇ, ਪਰ ਕਿਹੜੇ ਮਿਸਤਰੀ ਲਾਤਾ।
ਇਹ ਦਿਨ ਭਰ ਰਾਤ ਚੱਲਦੀ ਰਹੀ, ਦਿਨ ਭਰ ਰਾਤ। ਹਾਂ। ਲੋਕੀ ਸਾਡੇ ਮਗਰ ਆਉਂਦੇ ਸੀ।
ਉਹ ਗੱਲ, 1000 ਗਾਹਕ ਇਹਨਾਂ ਪਿੱਛੇ ਹੁੰਦਾ ਨਾ, ਹਨਾ?
ਹਾਂ, ਹਾਂ।
ਤੇ ਵਾਰੀ ਪਾਣੀ ਕਈ ਤਾਂ ਵਿਚਾਰੇ ਹੱਥਾਂ ਦੇ ਵਢਾ ਵਢੂ ਲੈਂਦੇ ਨੇ ਖਰ ਕਦੋਂ ਵਾਰ।
ਵਾਰੀ ਆਉਂਦੇ ਸੀ ਜਿਹੜਾ ਬੁੱਕ ਕਰਾਉਂਦਾ ਸੀ।
ਬਾਕੀ ਜੀ ਆਪਾਂ ਤੁਹਾਨੂੰ ਫੀਡਰ ਦਿਖਾਉਣੇ ਇਹਦਾ। ਆਹ ਫੀਡਰ ਆ ਤੇ ਐਂਗਲ ਦੀਆਂ ਫੱਟੀਆਂ ਲੱਗੀਆਂ ਇਹਨੂੰ, ਚੈੱਕ ਕਰੋ ਜੀ। ਤੇ ਬਾਕੀ ਗੱਲ ਹੈ ਜੀ, ਹੋਰ ਤੁਹਾਨੂੰ ਚੀਜ਼ ਦਿਖਾਉਣੇ ਆਹ ਸਟੀਅਰਿੰਗ ਇਹਦਾ, ਸਟੀਅਰਿੰਗ ਰਾਡ ਵਗੈਰਾ ਜਿਹਨੂੰ ਕਹਿੰਦੇ ਆ। ਇੱਥੇ ਕ੍ਰਾਸ ਕਰੂਸ ਲਗਾ ਕੇ ਇੱਥੋਂ ਦੀ ਸਟੀਅਰਿੰਗ ਪਾ ਕੇ ਉੱਪਰੋਂ ਤੇ ਇੱਥੋਂ ਰਾਡ ਕੱਢੀ ਸੀ। ਐਂ ਜੇ ਡਿੱਗਦੇ ਕਿਤੇ। ਤੇ ਇਹ ਜੀ ਪਤਾ ਨਹੀਂ ਇਹਨਾਂ ਨੂੰ। ਆਹ ਟੈਂਕੀ ਵੀ ਠੀਕ ਸੀ ਤਕਰੀਬਨ, ਚੰਗੀ, ਪੂਰੀ ਤਗੜੀ ਟੈਂਕੀ ਸੀ ਇਹਦੀ। ਆਹ ਪੱਖਾ ਹੋ ਗਿਆ ਜੀ ਇੱਧਰ। ਇਹ ਉਸ ਟਾਈਮ ਦੀ ਗੱਲ ਹੈ 1975 ਦੀ, ਹੋਰ ਤਾਂ ਪਤਾ ਨਹੀਂ ਕੀ ਕੁਛ, ਕੀ ਦਾ ਕੀ ਹੋ ਗਿਆ ਹੋਊਗਾ, ਕੀ ਕੁਛ ਬਦਲਿਆ ਗਿਆ ਹੋਊਗਾ। ਆਹ ਸਟੀਅਰਿੰਗ ਵਾਲਾ ਸਿਸਟਮ ਸੀ ਇਹਦਾ।
ਤੇ ਇੱਧਰ ਐਲੀਵੇਟਰ ਵਗੈਰਾ, ਦੋ ਐਲੀਵੇਟਰ ਹੋ ਗਏ। ਬਾਕੀ ਇੰਜਣ ਵੀ ਤੁਹਾਨੂੰ ਦਿਖਾਵਾਂਗੇ ਉੱਪਰ ਚੜ੍ਹ ਕੇ ਆਪਾਂ। ਆਹ ਸੈਂਟਰ ਪਿੰਨ ਆ ਜੀ ਇਹਦੀ ਪਿੱਛੇ ਦੇ, ਆਹ ਤਿੰਨ ਸਟਾਪ ਵਰਕਰ ਹੁੰਦੇ ਸੀ ਇਹਦੇ। ਤੇ ਪਿੱਛੋਂ ਚੈੱਕ ਕਰੋ ਸ਼ਾਨ। ਤੇ ਉੱਪਰੋਂ ਇੰਜਣ ਇਹਦੇ ਤੇ ਪਤਾ ਨਹੀਂ ਕਿਹੜਾ ਹੋਊਗਾ ਜੀ, ਕੋਈ ਹੋ ਸਕਦਾ ਕੋਈ ਕਿਸੇ ਤਰ੍ਹਾਂ ਦਾ ਹੋਊਗਾ। ਸਟਾਪ ਕਰ ਦਿੰਦੇ ਬਾਅਦ ਉੱਪਰ ਚੜ੍ਹੇਗਾ ਮਾੜਾ ਜਿਹਾ। ਇੰਜਣ ਪਤਾ ਨਹੀਂ ਕਿਹੜੀ ਕੰਪਨੀ ਦਾ। ਤੇ ਅੱਗੋਂ ਦਾ ਫਰੰਟ ਇਦਾਂ ਦਾ ਹੁੰਦਾ ਜੀ ਇਹਦਾ ਉਸ ਟਾਈਮ ਦੇ ਵਿੱਚ। ਹੁਣ ਤੁਹਾਨੂੰ ਲੈ ਕੇ ਚੱਲਦੇ ਜੀ ਟਰੈਕਟਰ, ਜਿੱਥੇ ਟਰੈਕਟਰ ਤਿਆਰ ਹੋ ਰਿਹਾ, ਇੰਜਣ ਵਗੈਰਾ ਬਣਾਈ ਹੋ ਰਹੀ ਆ, ਉੱਥੇ ਲੈ ਕੇ ਚੱਲਦੇ। ਇਹਦਾ ਇੰਨਾ ਹੀ ਸੀ। ਇੱਕ ਜੀ ਇਹਦੇ 'ਚ ਖਾਸ ਚੀਜ਼ ਹੋਰ ਆ, ਆਪਾਂ ਉਹ ਤੁਹਾਨੂੰ ਦਿਖਾਉਂਦੇ ਹਾਂ ਤੇ ਵੀ ਇਹਦੇ 'ਚ ਕੀ ਖਾਸੀਅਤ ਹੈ। ਤੇ ਆ ਬਾਈ ਦੱਸਣਗੇ, ਬੰਦੇ ਪੁਰਾਣੇ ਲੱਗਦੇ ਆ ਮੈਨੂੰ, ਇਹਨਾਂ ਨੂੰ ਇਹਦੇ ਬਾਰੇ ਕੋਈ ਨੌਲੇਜ ਹੋਊਗੀ ਗੇਅਰ ਗੂਰ ਹਿੱਸੇ ਬਾਰੇ। ਇਹਦਾ ਜੀ ਹਿੱਸੇ ਬਾਰੇ ਦੱਸਿਆ ਜੀ, ਕਿਹੜਾ ਗੇਅਰ ਲੱਗਿਆ ਹੋਊਗਾ ਇਹਨੂੰ, ਤੁਹਾਨੂੰ ਤਾਂ ਕੋਈ ਪਤਾ ਹੋਊਗਾ ਇਹਦਾ ਵੀ ਕਿਹੜਾ ਗੇਅਰ ਆ, ਕਿਹੜਾ ਹਿੱਸਾ।
ਬਾਈ ਜੀ, ਇਹ ਨਾ ਪਹਿਲਾਂ ਆਉਂਦੇ ਸੀ ਬੈਲਾਰਸ। ਅੱਛਾ। ਉੱਚੇ ਉੱਚੇ ਟਰੈਕਟਰ, ਛੋਟੇ ਟਾਇਰਾਂ ਵਾਲੇ।
ਹਾਂ, ਹਾਂ।
ਇਹਦੇ ਹਿੱਸੇ ਉਹ ਬੈਲਾਰਸ ਲੱਗੇ ਹੋਏ ਦੋਨੇ, ਅਗਲਾ ਪਿਛਲਾ।
ਅੱਛਾ, ਇਹ ਬੈਲਾਰਸ ਵਾਲਾ?
ਹਾਂ, ਬੈਲਾਰਸ ਵਾਲੇ ਚੈੱਕ।
ਆਹ ਡੈਸ਼ ਲਿੰਕਾਂ ਲੁੰਕਾਂ ਵਗੈਰਾ ਬੈਲਾਰਸ ਦਾ ਲੱਗਾ ਜੁਗਾੜ।
ਹਾਂ, ਹਾਂ, ਬੈਲਾਰਸ ਦਾ।
ਠੀਕ ਆ। ਇਹ ਦੇਖੋ ਜੀ, ਦਿਮਾਗ ਉਸ ਟਾਈਮ 'ਚ ਇੰਨਾ ਦਿਮਾਗ ਸੀ ਬੰਦਿਆਂ ਦਾ, ਉਹਨਾਂ ਵੇਲੇ ਟਰੈਕਟਰ ਦਾ ਹਿੱਸਾ ਲਾ ਕੇ ਤੇ ਫੀਡਰ ਬਣਾਤਾ ਉਹਨਾਂ ਨੇ ਵੀ ਬੈਲਾਰਸ ਟਰੈਕਟਰ ਨਹੀਂ ਹੁੰਦਾ, ਉਹਦੇ ਨਾਲ ਚੱਕਣਗੇ। ਆਹ ਲਿੰਕਾਂ ਲੁੰਕਾਂ ਵਗੈਰਾ ਜੁਗਾੜ ਲੱਗਾ ਇਹਨੂੰ ਜੀ, ਬੈਲਾਰਸ ਟਰੈਕਟਰ ਦਾ ਹਿੱਸਾ ਲੱਗਿਆ। ਵੀ ਪੁਰਾਣੇ ਟਰੈਕਟਰਾਂ ਦਾ ਇੱਕ ਹੋਰ ਆਉਂਦਾ ਹੁੰਦਾ ਸੀ ਯਾਰ ਇਹਦੇ ਵਿੱਚ ਬੈਲਾਰਸ ਵਿੱਚ, ਸ਼ਾਇਦ ਉਹਦਾ ਵੀ ਹੋ ਸਕਦਾ, ਇਹ ਨਹੀਂ ਕਹਿੰਦੇ ਵੀ ਬੈਲਾਰਸ ਦੇ ਹੋਊਗਾ। ਬਾਕੀ ਪਿੱਛੇ ਵਾਲਾ ਹਿੱਸਾ ਉੱਥੋਂ ਦੀ ਰਾਡ ਪਾ ਕੇ ਤੇ ਇੱਥੇ ਸਟੀਅਰਿੰਗ ਵਾਲਾ ਜੁਗਾੜ ਲਿਆਂਦਾ ਗਿਆ ਆ ਸਾਹਮਣੇ। ਹਾਂ। ਨਹੀਂ, ਆਹ ਦੇਖ, ਆਹ ਬੈਲਾਰਸ ਦਾ ਪਿਛਲਾ ਆਹ ਵਾਲਾ।
ਇਹ ਵੀ ਬੈਲਾਰਸ ਦਾ।
ਇਹ ਬੈਲਾਰਸ ਜਿਹੜੇ ਹੋਏ ਉੱਚੇ ਹੋਣ ਵਾਲੇ ਉਹ ਹੈ ਕਿ ਹੋਰ ਏ?
ਪਹਿਲੇ ਪੁਰਾਣੇ ਮਾਡਲ ਆ।
ਇੱਕ ਛੋਟਾ ਹੁੰਦਾ ਸੀ ਬੈਲਾਰਸ, ਉਹਦਾ ਹੋਣਾ ਫਿਰ।
ਪੁਰਾਣਾ ਮਾਡਲ ਜਿਹੜਾ ਆਉਂਦਾ ਸੀ ਨਾ, ਹਾਂ, ਹਾਂ। ਰੂਸ਼ਨ, ਉਹ ਸੀ ਬੈਲਾਰਸ। ਕਾਲੇ ਤੇਲ ਤੇ ਚੱਲਦਾ ਸੀ ਉਹ।
ਕਿਹੜਾ ਇਹ?
ਕਾਲੇ ਤੇਲ ਤੇ ਚੱਲਦਾ ਸੀ।
ਕਿਹੜਾ ਬੈਲਾਰਸ?
ਰੂਸ਼ਨ।
ਰਸ਼ੀਅਨ, ਰਸ਼ੀਅਨ, ਰਸ਼ੀਅਨ ਦਾ ਸੀ।
ਰਸ਼ੀਅਨ।
ਇਹਦੇ ਇਹ ਛੋਟਾ ਬੈਲਾਰਸ ਦਾ ਹਿੱਸਾ ਹੈ, ਵੱਡੇ ਦਾ ਨਹੀਂ ਹੈਗਾ। ਇੱਕ ਵੱਡਾ ਆਉਂਦਾ ਬੈਲਾਰਸ, ਉਹਦਾ ਨਹੀਂ ਹੈ।
ਛੋਟੇ ਦਾ, ਛੋਟੇ ਦਾ।
ਹਾਂ, ਪਿੱਛੋਂ ਸੈਂਟਰ ਪਿੰਨ ਵਗੈਰਾ ਜੀ ਉਹਦਾ ਹੀ ਤਿਆਰ ਕੀਤਾ ਇਹਨੂੰ ਪੂਰਾ, ਟਾਇਰ ਵੀ ਉਹਦੇ ਇਹੀ ਆਉਂਦੇ ਸੀ। ਤੇ ਉੱਪਰ ਚੜ੍ਹ ਸਕਦੇ ਆਪਾਂ ਕਿ ਨਹੀਂ?
ਚੜ੍ਹ ਜਾ।
ਹਾਂ।
ਇਹ ਤਾਂ ਜੀ ਇੱਕ ਯਾਦਗਾਰ ਹੈ। 1975 ਮਾਡਲ ਹੈ।
75 ਮਾਡਲ ਤੇ ਯਾਦਗਾਰ ਹੈ, ਇੱਕ ਦੇ ਪਾਸੇ ਕਿਤੇ ਪਾਸੇ ਕੰਬਾਈਨ ਖੜ੍ਹੀ ਸੀ ਇਹ, ਤੇ ਇਹਨਾਂ ਨੇ ਉੱਥੋਂ ਦੁਬਾਰਾ ਪੇਂਟ ਵਗੈਰਾ ਕਰਾ ਕੇ, ਹੈ ਏਜੰਸੀ ਜੀ, ਇਹਨਾਂ ਨੇ ਆਪਣਾ ਜਿਹੜਾ ਜਿੱਥੋਂ ਸ਼ੁਰੂਆਤ ਕੀਤੀ ਆ, ਉਹ ਕੰਬਾਈਨ ਆ ਇੱਥੇ ਜੀ, ਇਹ ਰੂਮ 'ਚ ਖੜ੍ਹੀ ਆ, ਸ਼ੋਰੂਮ 'ਚ।
ਯਾਦਗਾਰ ਬਣਾ ਕੇ ਰੱਖੀ ਹੈ।
ਬਾਕੀ ਹੁਣ ਉੱਪਰ ਚੜ੍ਹਦੇ ਆ, ਉੱਪਰ ਮਨ੍ਹਾ ਤਾਂ ਨਹੀਂ ਹੈ?
ਨਹੀਂ, ਨਹੀਂ, ਚੁੱਪ ਦੇ।
ਜਾ ਸਕਦੇ ਹਾਂ।
ਕਰ ਲਓ, ਕਰ ਲਓ ਚੈੱਕ।
ਇੰਜਣ ਦੇਖੋ ਜੀ, ਇੰਜਣ ਇਹਦੇ, ਇਹ ਮੈਂ ਦਾ ਬਗੀਚਾ, ਇੰਜਣ ਵੀ ਉਹੀ ਟਰੈਕਟਰ ਦਾ ਹੈ।
ਇਹ ਸਾਰਾ ਟਰੈਕਟਰ ਹੀ ਜੋੜਿਆ ਪੈਂਦੇ ਤੇ। ਇਹ ਇੰਜਣ ਵੀ ਉਹੀ ਟਰੈਕਟਰ ਜਿਹਦਾ ਹਿੱਸਾ ਥੱਲੇ। ਹਾਂ, ਇਹ ਦੇਖੋ ਜੀ, ਇਹ ਇੰਜਣ ਵੀ ਉਹੀ ਟਰੈਕਟਰ ਤੇ ਲੱਗਦਾ ਜਿਹਦਾ ਹਿੱਸਾ ਥੱਲੇ ਲੱਗਿਆ। ਮੈਨੂੰ ਤਾਂ ਲੱਗਦਾ ਉਹੀ ਟਰੈਕਟਰ ਦਾ ਹੀ ਹੈ। ਬਾਕੀ ਜਿਹਨੂੰ ਪਤਾ ਹੋਊਗਾ, ਉਹਨੂੰ ਪਤਾ ਹੋਊਗਾ ਜਾਣਕਾਰੀ ਇਹਦੇ ਬਾਰੇ। ਆਪਾਂ ਨੂੰ ਨਹੀਂ ਇਹਦੇ ਬਾਰੇ ਪਤਾ ਹੈਗਾ ਵੀ ਕਿਹੜਾ ਇੰਜਣ ਕਿਹੜਾ ਨਹੀਂ। ਸ਼ਾਇਦ ਹੋ ਸਕਦਾ ਇਹ ਉਹੀ ਟਰੈਕਟਰ ਦਾ ਹੋਊਗਾ। ਤੇ ਉੱਤੇ ਬਰਮੇ ਬੁਰਮੇ ਵਗੈਰਾ, ਛੋਟੀ ਬਰਮੀ ਆ ਇਹਦੇ। ਇੰਜਣ ਉਹੀ ਆ ਜਿਹਦਾ ਹਿੱਸਾ ਥੱਲੇ, ਉਹੀ ਸਾਰਾ ਟਰੈਕਟਰ ਤੇ ਜੋੜਿਆ ਪਿਆ, ਸਾਰਾ ਟਰੈਕਟਰ ਹੀ। ਹਾਂ, ਇਹ ਜੀ ਦਿਮਾਗ, ਉਸ ਟਾਈਮ 'ਚ ਇੰਨਾ ਦਿਮਾਗ ਸੀ ਕਿ ਇਹਨਾਂ ਨੇ ਪੂਰਾ ਟਰੈਕਟਰ ਹੀ ਉੱਪਰ ਜੋੜਤਾ, ਯਾਨੀ ਕਿ ਥੱਲੇ ਹਿੱਸਾ, ਉੱਤੇ ਇੰਜਣ, ਪਿੱਛੇ ਪਿਛਲਾ ਹਿੱਸਾ ਹੋ ਗਿਆ, ਸਾਰਾ ਟਰੈਕਟਰ ਹੀ ਜੁੜਿਆ ਉੱਤੇ। ਦੇਖ ਲੈ ਵੀ ਟਰੈਕਟਰ ਨਾਲ ਪੂਰਾ ਜੋੜ ਕੇ ਮਸ਼ੀਨ ਬਣਾ ਤੀ ਆ।
ਸਟੀਅਰਿੰਗ ਵੀ ਟਰੈਕਟਰ ਵਾਲਾ ਹੀ।
ਹਾਂ ਹਾਂ, ਸਾਰਾ ਜੁਗਾੜਾ ਇਹਨਾਂ ਨੇ ਜੋੜ ਕੇ ਤੇ ਇਹਨਾਂ ਨੇ ਕੰਬਾਈਨ ਤਿਆਰ ਕਰਤੀ, ਜਾਣੀ ਕਿ। ਹੈਂ? ਸਟਾਰਟ ਦਾ ਨਹੀਂ ਪਤਾ ਆਪਾਂ ਨੂੰ ਕਿੱਥੇ ਹੁੰਦੀ ਆ। ਆਹ ਬੰਨੀ ਗੇਅਰ ਗੂਰ ਜਿਹੇ ਹੈਗੇ ਆ। ਹੈਂ? ਬ੍ਰੇਕਾਂ ਜੀ ਇੱਧਰ ਨੇ ਇਹਦੀਆਂ ਤੇ ਕਲੱਚ। ਆਹ ਕਾਹਦੇ ਲੀਵਰ ਜਿਹੇ ਨੇ? ਆਹ ਕਾਹਦੇ ਨੇ? ਇੱਧਰ ਜੇ ਤਿੰਨ ਚਾਰ ਲੱਗੇ ਖੜੇ ਨੇ।
ਇਹ ਗੇਅਰ ਹੈ।
ਹੈਂ?
ਆਹ ਗੇਅਰ ਹੈ।
ਪਹਿਲਾ, ਦੂਜਾ, ਤੀਜਾ।
ਗੇਅਰ ਨੇ? ਨਹੀਂ, ਗੇਅਰ ਥੋੜਾ ਨੇ। ਗੇਅਰ ਹੀ ਹੋਣੇ ਨੇ, ਹਨਾ?
ਉਹ ਗੇਅਰ ਨਾ।
ਹੁਣ ਆਪਾਂ ਚੜ੍ਹੇ ਵੀ ਉੱਪਰ ਆ ਕੇ ਕੈਬਨ ਦੇ। ਚੱਲ ਸਟੀਅਰਿੰਗ ਥੋੜ੍ਹੀ ਜਿਹੀ। ਘੁੰਮਦਾ? ਰੈਲਾ ਹੀ ਏ। ਟਾਇਰ ਘੁੰਮਦੇ ਨੇ? ਹੈਂ? ਘੁੰਮਦੇ ਨੇ? ਘੁੰਮਦੀ ਏ। ਆ ਦੇਖੋ ਜੀ, ਆਹ ਸਟੀਅਰਿੰਗ ਏ, ਸਟੀਅਰਿੰਗ ਬਹੁਤ ਰੈਲਾ ਹੈ, ਜਿਵੇਂ ਪ੍ਰੈਸ਼ਰ, ਉਹ ਇੱਧਰ ਹੈ, ਪ੍ਰੈਸ਼ਰ ਹੀ ਆ। ਦੇਖ, ਆ ਦੇਖ। ਆ ਜੀ ਇੱਧਰ ਹੋ ਗਿਆ ਬ੍ਰੇਕਾਂ ਇਹਦੀਆਂ, ਬ੍ਰੇਕਾਂ ਇਕੱਠੀਆਂ ਕੀਤੀਆਂ ਪਈਆਂ। ਇੱਧਰ ਕਲੱਚ ਆ। ਆਹ ਕੀ ਨੇ? ਐ ਬਗੀਚਾ, ਆਹ ਗੇਅਰ ਨੇ। ਆ ਜੀ ਦੇਖੋ ਗੇਅਰ ਨੇ, ਇਹ ਤਾਂ ਕੋਈ ਆਪਾਂ ਨੂੰ ਨਹੀਂ ਪਤਾ ਇਹਦੇ ਬਾਰੇ ਕਿਹੜਾ ਗੇਅਰ ਕਿੱਥੇ ਲੱਗਾ, ਕਿਹੜਾ ਕਿੱਥੇ ਆ। ਆਹ ਕੋਈ ਹੈਂਡਲ ਹੁਡਲ ਆ ਇਹਦਾ।
ਇਹ ਡਰਾਈਵਰ ਖਲੋ ਕੇ ਚਲਾਉਂਦਾ ਹੁੰਦਾ ਸੀ, ਸੀਟ ਤੇ।
ਨਹੀਂ, ਸੀਟ ਤੇ ਬਹਿੰਦਾ ਹੀ ਹੋਊਗਾ, ਖਲੋ ਕੇ ਕਿੱਥੇ ਚਲਾਉਂਦਾ ਹੋਣਾ। ਇੱਧਰ ਆ ਕੋਈ ਸਿਸਟਮ ਲੱਗਾ ਇਹਦੇ। ਟੈਂਕ ਦੇਖੋ ਕਿੰਨਾ, ਟੈਂਕ ਤਕਰੀਬਨ ਇਹਦਾ ਹੋਊਗਾ ਜੀ ਲਗਭਗ 25 ਕੁ ਮਣ ਦਾ ਹੋਊਗਾ। ਤੇ ਇੱਧਰ ਸਾਹਮਣੇ ਇੰਜਣ। ਜਦੋਂ ਇਹ ਮਸ਼ੀਨ ਚੱਲਦੀ ਹੋਊਗੀ ਹਨਾ, ਇਹਦੇ ਬੰਦਾ ਭੱਜ ਕੇ ਚੜ੍ਹਦਾ ਹੋਊਗਾ, ਆਰਾਮ ਨਾਲ ਚੜ੍ਹ ਜਾਂਦਾ ਹੋਊਗਾ ਜਦੋਂ ਵਢਾਈ 'ਚ?
ਆਪਦੀ ਫਿਰ ਜਵਾਨੀ ਸਿੱਧੀ ਵੇਖ ਕੇ ਟਾਈਮ ਕੇ।
ਨਹੀਂ, ਉਦੋਂ ਇੰਨੀ ਭੱਜਦੀ ਹੋਊਗੀ ਜਿੰਨੀ ਹੁਣ ਭੱਜਦੀ ਆ ਮਸ਼ੀਨਾਂ?
ਨਹੀਂ, ਜਵਾਨੀ ਤੇ ਪੂਰੀ ਭੱਜਦੀ ਮਸ਼ੀਨ ਆ।
ਆਹੋ, ਉਹ ਤਾਂ ਗੱਲ ਠੀਕ ਆ, ਜਵਾਨੀ ਤੇ ਗਈ ਸੀ। ਇੱਧਰ ਦੇਖ ਤੇ ਵਾਕਈ ਪੂਰਾ ਟਰੈਕਟਰ ਹੀ ਫਿੱਟ ਕੀਤਾ। ਉਧਰ ਦੇਖ, ਉਹ ਕਰੈਂਕਾਂ ਦੇ ਵਿੱਚ ਗਰਾਰੀਆਂ ਲਾਈਆਂ ਪਈਆਂ ਟਰੈਕਟਰ ਦੀਆਂ।
ਹਾਂ,
ਇਹ ਬਾਈ ਜੀ ਇਹਨਾਂ ਨੇ ਪੂਰਾ ਟਰੈਕਟਰ ਮਸ਼ੀਨ ਤੇ ਫਿੱਟ ਕਰ ਦਿੱਤਾ। ਵੇਖ ਲਓ, ਦਿਮਾਗ ਵੇਖ ਲਓ ਵੀ ਉਸ ਟਾਈਮ ਦਾ ਦਿਮਾਗ ਆ। ਆਹ ਤੁਹਾਨੂੰ ਇੱਕ ਮੇਨ ਚੀਜ਼ ਦਿਖਾਉਂਦੇ ਕਿ ਆਹ ਟਰੈਕਟਰ ਵਾਲੀ ਗਰਾਰੀਆਂ ਦੀ ਇਹਨਾਂ ਨੇ ਕਰੇਕਾਂ ਫਿੱਟ ਕੀਤੀ ਹੋਈਆਂ, ਦੇਖ ਲਓ। ਹਾਂ, ਇਹਦੇ ਇਹੀ ਆ, ਆਹ ਪੂਰਾ ਟਰੈਕਟਰ ਹੀ ਇਹਦੇ ਤੇ ਜੁੜਿਆ ਪਿਆ। ਆ ਦੇਖ ਲੈ ਦੇਬੂ, ਟਰੈਕਟਰ ਦੀ ਗਰਾਰੀਆਂ ਤੇ ਕਰੇਕਾਂ ਬਣਾ ਤੀਆਂ।
ਤਿਆਰ ਹੈ।
ਆ ਚੈੱਕ ਕਰੋ ਜੀ ਚੰਗੀ ਤਰ੍ਹਾਂ, ਤੁਹਾਨੂੰ ਦਿਖਾ ਦਿੰਦੇ। ਚੈਨ ਚੂਨ ਨਹੀਂ ਹੈ। ਹੋਰ ਵੀ ਇਹਦੇ ਨਾਲ ਟਰੈਕਟਰ ਦੇ ਪੁਰਜ਼ੇ ਹੋਣੇ ਨੇ ਬਹੁਤ ਜ਼ਿਆਦਾ, ਆਪਾਂ ਤੁਹਾਨੂੰ ਹੋਰ ਵੀ ਦਿਖਾਉਂਦੇ, ਕੋਈ ਨਾ ਕੋਈ ਹੋਣਗੇ ਇੱਥੇ ਕਿਤੇ ਲੱਗੇ ਹੋਣੇ ਉਹ ਵੀ।
ਆਹ ਟਰੈਕਟਰ ਦੀ ਟੈਂਕੀ ਏ।
ਕਿਹੜੀ?
ਹਾਂ, 22 ਲੱਖ।
ਇਹ ਸਾਰਾ ਟਰੈਕਟਰ ਯਾਰ ਜੁੜਿਆ ਪਿਆ, ਇੰਜਣ ਇਹਦਾ ਹੀ।
ਪੁਲੀ ਸਿੱਧੀ ਪਾਇਆ ਕਰ, ਸਟਾਰਟ ਰੱਸੇ ਨਾਲ ਹੀ ਹੋ ਜਾਂਦੀ।
ਇਹ ਸਾਰਾ ਇੰਜਣ ਜੁੜਿਆ ਪਿਆ ਇਹਦੇ ਤੇ। ਜਿਵੇਂ ਇੰਜਣ ਉੱਪਰ ਹੋ ਗਿਆ, ਟਰੈਕਟਰ ਹਿੱਸਾ ਥੱਲੇ ਹੋ ਗਿਆ।
ਆਹ ਟੈਂਕੀ ਵੀ ਤੇ ਡੀਜ਼ਲ ਟੈਂਕੀ ਵੀ ਟਰੈਕਟਰ ਵਾਲੀ ਹੈ।
ਇਹ ਵੀ ਉਹਦੀ ਹੋ ਸਕਦੀ ਹੈ। ਬਾਕੀ ਉਦੋਂ ਇਹਦੇ ਤੇ ਖੈਰ ਕਿੰਨਾ ਰੋਹਬ ਹੋਣਾ ਉਸ ਟਾਈਮ ਦੇ ਵਿੱਚ। ਆਹ ਵੀ ਟਰੈਕਟਰ ਦਾ ਸਮਾਨ ਲੱਗਾ ਹੋਇਆ, ਬੈਰਿੰਗ ਬੂਰਿੰਗ ਜਿਹੜਾ ਜੁਗਾੜਾ ਲਗਾਇਆ ਹੋਇਆ। ਤੇ ਬੈਲਟ ਇਹਦੀ ਏ?
105 ਨੰਬਰ ਇਹਦੀ।
ਇਹਦੀ ਹੋਣੀ ਕਿਤੇ ਲੱਗਦੀ ਹੋਊਗੀ। ਤੇ ਸਟਾਪ ਜੀ ਤੁਹਾਨੂੰ ਦਿਖਾਣੇ, ਤਿੰਨ ਸਟਾਪ ਆ, ਸੀਪਾਂ ਫੁੱਲ ਨੇ, ਫੁੱਲ 54 ਇੰਚ, 54 ਹੀ ਹੋਣੀਆਂ ਨੇ, 48, 48, 51 ਹੋਣਗੀਆਂ।
ਇਹ ਇੱਕੋ ਸੀਪ ਹੈ 62 ਇੰਚ ਦੀ ਲੰਮੀ।
ਤੇ ਬਾਕੀ ਅੱਗੇ ਥੱਲੇ ਬੈੱਡ ਬੁੱਡ ਵਗੈਰਾ, ਇੱਕ ਸੀਪ ਥੋੜਾ ਦੋ ਨੇ। ਆਹ ਵੀ ਚੁੱਲੂ ਜਿਹਾ ਵੀ ਟਰੈਕਟਰ ਦਾ ਹੀ ਲੱਗਾ ਸਾਰਾ ਅਗਲੇ। ਆਹ ਅਗਲਾ ਸਾਰਾ।
ਇਹਦੀ ਬੜੀ ਲੁੱਕ ਯਾਰ, ਪੂਛ ਗਿਆ, ਨਵੀਂ ਬਣਾਈ ਹੋਈ ਹੈ ਨਾ।
ਇਹ ਨਵਾਂ ਪੀਸ ਬਣਾਇਆ ਉਹਨਾਂ ਨੇ।
ਨਵਾਂ ਲਾਇਆ ਨਾ।
ਇਹ ਵੀ ਤੇ ਆਹ ਵੀ ਨਵਾਂ ਲਾਇਆ। ਆਹ ਪਿੱਛੋਂ ਮੈਨੂੰ ਲੱਗਦਾ ਸਾਰਾ ਨਵਾਂ ਲਾਇਆ ਨੇ। ਪੂਛ ਇਹਦੀ ਸਾਰੀ ਨਵੀਂ ਲੱਗੀ ਉੱਪਰ ਉੱਪਰੋਂ। ਬਾਕੀ ਸਾਰੇ ਉਹੀ ਆ, ਹਨਾ?
ਆਹ ਚੈਸੀ ਉਹ ਹੈ, ਬਾਕੀ ਆਹ ਸਾਰੇ ਪੂਰੀ ਨਵੀਂ ਲੱਗੀ।
ਤੇ ਅੱਜ ਦਾ ਆਪਣਾ ਇੰਨਾ ਹੀ ਵਲੌਗ ਆ ਜੀ। ਆਪਾਂ ਹੁਣ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ 'ਚ। ਤੇ ਜਦ ਤੱਕ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹੈਂ? ਸਾਰਾ ਕੁਝ ਟਰੈਕਟਰ ਦਾ ਹੈ, ਤੈਨੂੰ ਦੱਸਿਆ ਨਾ, ਇੰਜਣ ਤੋਂ ਲੈ ਕੇ ਬਾਡੀ ਇਹ ਟਰੈਕਟਰ ਉੱਤੇ ਰੱਖਿਆ ਹੈ।
ਆਹ ਇੱਕ ਪਾਉਂਡ ਭਰ ਭਰਦਾ ਥੱਲੋਂ ਵੇਖ ਲੈ, ਹਾਂ।
ਹੈਂ?
ਹਾਂ, ਬ੍ਰੇਕਾਂ ਬਰੂਕਾਂ ਵਿੱਚ ਹੀ ਜਾਂਦੇ।
ਹਾਂ।
ਹਾਂਡੀ ਵਿੱਚ ਹੀ।
ਸਾਰਾ ਕੁਝ ਹੀ ਇਹ ਟਰੈਕਟਰ ਸਾਰਾ ਲੱਗਾ ਯਾਰ ਇਹਨੂੰ। ਕਲੱਚ ਤੋਂ ਲੈ ਕੇ ਨਾ ਸਾਰਾ ਟਰੈਕਟਰ ਇੱਥੇ ਫਿੱਟ ਕੀਤਾ।
ਟਰੈਕਟਰ ਫਿੱਟ ਕੀਤਾ ਹੋਇਆ।
ਹਾਂ, ਉੱਪਰ ਇੰਜਣ ਲਾਇਆ ਗਿਆ, ਬਾਕੀ ਇੱਧਰ ਜੋੜਤਾ ਜਿੰਨਾ ਬਚਦਾ ਐਵੇਂ ਹੀ ਆ।
ਟਰੈਕਟਰ ਫਿੱਟ ਕੀਤਾ ਹੋਇਆ।
ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਆ ਤੇ ਮਿਲਦੇ ਆਂ ਜੀ ਵੀਰ ਕਿਸੇ ਹੋਰ ਨਵੇਂ ਵਲੌਗ ਤੱਕ। ਤੱਕ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਹੋਰ ਚੀਜ਼ ਦੇਖੀ ਆ, ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ ਚੱਲਿਆ, ਕੀ ਚੀਜ਼ ਹੈ ਇਹ?
ਆਹ ਕਲੱਚ ਤੋਂ ਬੈਲਟ ਦੇ ਕੇ ਨਾ, ਇਹ ਆਹ ਇੱਥੇ ਪੰਪ ਫਿੱਟ ਕੀਤਾ ਹੋਇਆ। ਆਹ ਕਟਰ ਚੱਕਣ ਵਾਸਤੇ, ਉਹ ਥੱਲੇ ਉਹਦੇ ਟੈਂਕੀ ਲੱਗੀ ਹੋਈ ਹੈ।
ਇਹ ਪੰਪ ਆਹ ਜਿਹੜਾ ਆਹ ਜੁਗਾੜ ਹੈ?
ਪੰਪ ਹੀ, ਲਿਫਟ ਪੰਪ।
ਆਹ ਜਿਹੜਾ ਲਿਫਟ ਪੰਪ ਹੈ?
ਹਾਂ, ਇਹ ਬੈਲਟ ਤੇ ਚੱਲਦਾ ਹੈ।
ਇਹਨੂੰ ਤੇਲ ਕਿੱਥੋਂ ਮਿਲਦਾ ਹੋਊਗਾ?
ਤੇਲ ਉਹ ਅੰਦਰੋਂ ਹੀ।